ਗੁਰਦੁਆਰਾ ਬੇਬੇ ਨਾਨਕੀ ਦਾ ਆਓ ਆਪਾਂ ਹੁਣ ਦਰਸ਼ਨ ਕਰਦੇ ਹਾਂ। ਗੁਰਦੁਆਰਾ ਬੇਬੇ ਨਾਨਕੀ ਜੀ ਸੁਲਤਾਨਪੁਰ ਲੋਧੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ, ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਭਾਈਆ ਜੈ ਰਾਮ ਜੀ ਦੇ ਘਰ ਹੋਇਆ ਹੋਏ ਸਨ, ਵਿਆਹੇ ਹੋਏ ਸਨ। ਤੇ ਸਾਹਮਣੇ ਇਹ ਦੇਖ ਸਕਦੇ ਹੋ, ਇਹ ਉਹ ਸਥਾਨ ਹੈ ਜਿਹੜਾ ਗੁਰੂ ਨਾਨਕ ਬੇਬੇ ਨਾਨਕੀ ਜੀ ਦੇ ਯਾਦ ਦੇ ਵਿੱਚ ਬਣਿਆ ਹੋਇਆ। ਤੇ ਇੱਥੇ ਦਾ ਇਤਿਹਾਸ ਇਹੀ ਹੈ ਕਿ ਕਾਫੀ ਸਮਾਂ ਇੱਥੇ ਗੁਰੂ ਨਾਨਕ ਦੇਵ ਜੀ ਨੇ ਗੁਜ਼ਾਰਿਆ ਅਤੇ ਪ੍ਰਭੂ ਦੀ ਭਗਤੀ ਕੀਤੀ ਅਤੇ ਇਨ ਜਗਤ ਜਲੰਧਰ। ਇਹ ਪੁਰਾਤਨ ਖੂਹ ਤੇ ਤੁਸੀਂ ਨਾਲ ਹੁੰਦੇ ਦੇਖ ਸਕਦੇ ਹੋ, ਇੱਧਰ ਵੱਖ-ਵੱਖ ਕਮਰਿਆਂ ਦਾ ਪ੍ਰਬੰਧ ਹੈਗਾ, ਠੀਕ ਹੈ। ਤੇ ਵੱਖ-ਵੱਖ ਕਮਰੇ ਨੇ ਜਿਹੜੇ ਵੱਖ-ਵੱਖ ਸੰਗਤਾਂ ਵੱਲੋਂ ਹੈ ਜਿਹੜਾ ਉਹ ਕਰਾਏ ਹੋਏ ਨੇ, ਡੋਨੇਟ ਕਰੇ ਹੋਏ ਨੇ, ਦਾਨ ਕਰੇ ਹੋਏ ਨੇ ਕਹਿ ਦਈਏ, ਬਣਵਾਏ ਹੋਏ ਨੇ। ਇੱਧਰ ਨਵੀਂ ਬਿਲਡਿੰਗ ਹੈ ਜਿਹੜੀ ਉਹ ਬਣੀ ਹੋਈ ਹੈ ਬੇਬੇ ਨਾਨਕੀ ਜੀ ਦੇ ਨਿਵਾਸ। ਤੋਂ ਲਿਟਰੇਚਰ ਹੈ ਜਿਹੜਾ ਉਹ ਮਿਲ ਸਕਦਾ ਹੈ। ਤੇ ਸਾਹਮਣੇ ਬੇਬੇ ਨਾਨਕੀ ਜੀ ਦਾ ਸੁਲਤਾਨਪੁਰ ਲੋਧੀ ਦਰਬਾਰ ਸਾਹਿਬ ਹੈ। ਸੰਤ ਕਰਤਾਰ ਸਿੰਘ ਜੀ ਤੇ ਬੀਬੀ ਬਲਵੰਤ ਕੌਰ, ਇਹਨਾਂ ਵੱਲੋਂ ਇੱਥੇ ਦੀ ਕਾਰ ਸੇਵਾ ਹੈ ਜਿਹੜੀ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ ਦਾ ਆਤਮਿਕ ਅਨੁਭਵ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਗੁਰਦੁਆਰਾ ਆਓ ਅਤੇ ਬੇਬੇ ਨਾਨਕੀ ਨਿਵਾਸ ਵਿੱਚ ਰਿਹਾਇਸ਼ ਕਰਕੇ ਤੇ ਇੱਥੇ ਦੇ ਲੰਗਰ ਨੂੰ ਦੀ ਸੇਵਾ ਅਤੇ ਰਸਨਾ ਦਾ ਲਾਭ ਜ਼ਰੂਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਇਸ ਵੀਡੀਓ ਜੇਕਰ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।